ਲੋਕਾਂ ਨੇ ਬਦਲਾਅ ਲਿਆਂਦਾ, ਉਸ ਹਿਸਾਬ ਤੇ ਦੁਬਾਰੇ ਵੀ ਅਸੀਂ ਇਹੀ ਚਾਹੁੰਦੇ ਹਾਂ ਜੀ, ਦੁਬਾਰਾ ਅਸੀਂ ਫੇਰ ਅਸੀਂ ਐਮਪੀ ਵੀ ਆਮ ਆਦਮੀ ਪਾਰਟੀ ਦੀ ਗੁਰਮੀਤ ਸਿੰਘ ਖੁੱਡੀਆਂ ਨੂੰ ਬਣਾਈਏ।
ਜਿਵੇਂ ਬਾਦਲ ਪਰਿਵਾਰ ਵੱਡੇ ਵੱਡੇ ਦਾਅਵੇ ਕਰਦਾ ਵੀ ਅਸੀਂ ਬਠਿੰਡੇ ਨੂੰ ਸੋਨੇ ਦੀ ਚਿੜੀ ਬਣਾਤਾ ਬਣਾਤਾ ਨਾ।
ਉਹਦਾ ਜੀ ਹੁਣ ਉਹ ਭਾਜਪਾ ਤੇ ਉਹ ਤਾਂ ਅਕਾਲੀ ਦਲ ਆਪਸ ਵਿੱਚ ਕਨਫਿਊਜ਼ ਹੈ।
ਪਹਿਲਾਂ ਕਾਂਗਰਸ ਤੋਂ ਬਿਨਾਂ ਵੋਟ ਨਹੀਂ ਪਾਈ ਸੀ, ਹੁਣ ਕਿੱਦੇ ਦੇ ਆਮ ਵਾਲੇ ਉੱਠਦੇ, ਕਿੰਨਾ ਚਿਰ ਉੱਠਣਗੇ, ਇਹਨਾਂ ਨੂੰ ਪਾਵਾਂਗੇ।
ਮੁਕਾਬਲਾ ਤਾਂ ਹਾਲੇ ਸਾਡੇ ਮੁਕਾਬਲੇ 'ਚ ਇਹ ਮੰਨਦੇ, ਹਾਲੇ ਕੋਈ ਸਾਡੇ ਮੁਕਾਬਲੇ 'ਚ ਹੈ ਨਹੀਂ। ਜੋ ਮਾਨ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਕੰਮ ਕਰਤੇ, ਉਹ ਪਿਛਲੇ ਸੱਤਰ ਸਾਲਾਂ ਦੇ ਵਿੱਚ ਜਾਂ ਆਪਾਂ ਕਹੀਏ ਪੰਦਰਾਂ ਸਾਲ ਉਹਨਾਂ ਦਾ ਰਾਜ ਰਿਹਾ, ਉਹਨਾਂ ਦੇ ਵਿੱਚ ਨਹੀਂ ਹੋਏ।
ਜਿੱਥੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ, ਮੈਂ ਮੌੜ ਮੰਡੀ ਦੇ ਵਿਧਾਨ ਸਭਾ ਹਲਕਾ ਮੌੜ ਮੰਡੀ ਦੇ ਪਿੰਡ ਰੈਖਰ ਖਾਨਾ ਦੇ ਵਿੱਚ ਲੋਕਾਂ ਦੀ ਰਾਏ ਕੀ ਕਹਿੰਦੀ, ਅਸੀਂ ਪਿੰਡ ਦੀ ਸੱਥ 'ਚ ਮੌਜੂਦ ਹਾਂ, ਲੋਕਾਂ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਕਹਿੰਦੀਆਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ?
ਦੇਖੋ ਜੀ, ਜਿਸ ਹਿਸਾਬ ਨਾਲ ਸਰਕਾਰ ਲੋਕਾਂ ਨੇ ਬਦਲਾਅ ਲਿਆਂਦਾ, ਉਸ ਹਿਸਾਬ ਤੇ ਦੁਬਾਰੇ ਵੀ ਅਸੀਂ ਇਹੀ ਚਾਹੁੰਦੇ ਹਾਂ ਜੀ, ਦੁਬਾਰਾ ਅਸੀਂ ਫੇਰ ਅਸੀਂ ਐਮਪੀ ਵੀ ਆਮ ਆਦਮੀ ਪਾਰਟੀ ਦੀ ਗੁਰਮੀਤ ਸਿੰਘ ਖੁੱਡੀਆਂ ਨੂੰ ਬਣਾਈਏ।
ਕਿਉਂ ਬਾਈ, ਕਿਹੜੀਆਂ ਗੱਲਾਂ ਤੋਂ ਪ੍ਰਭਾਵਿਤ ਹੋ?
ਸਾਡਾ ਪਿੰਡ ਜੀ ਟੇਲ ਤੇ ਪੈਂਦਾ। ਸਭ ਤੋਂ ਪਹਿਲਾਂ ਜਿਹੜੀ ਸੀਐਮ ਸਾਹਿਬ ਨੇ ਸਭ ਤੋਂ ਕਿਸਾਨਾਂ ਵਾਸਤੇ ਵੱਡੀ ਗੱਲ ਕੀਤੀ ਹੈ, ਟੇਲਾਂ ਤੇ ਪਾਣੀ ਦਿੱਤਾ। ਸਾਡੇ ਪਹਿਲਾਂ ਪਾਣੀ ਨਹੀਂ ਆਉਂਦਾ ਸੀ। ਅਸੀਂ ਇੱਕ ਵਾਰੀ ਲੋਕ ਸਭਾ ਦਾ ਬਾਈਕਾਟ ਵੀ ਕੀਤਾ ਸਾਰੇ ਪਿੰਡ ਨੇ, ਇੱਕ ਵੀ ਵੋਟ ਸਾਡੇ ਪਿੰਡੋਂ ਪੋਲ ਨਹੀਂ ਹੋਈ ਸੀ।
ਇਹ ਕਦੋਂ ਬਾਈਕਾਟ ਕੀਤਾ ਬਈ?
ਇਹ ਜੀ ਲਗਭਗ ਮੇਰੇ ਖਿਆਲ 'ਚ ਹੁਣ ਵੀਹ ਕੁ ਸਾਲ ਹੋ ਗਏ ਜੀ, ਉਹ ਇੱਕ ਵੀ ਵੋਟ ਸਾਡੇ ਪਿੰਡੋਂ ਪੋਲ ਨਹੀਂ ਹੋਈ ਸੀ। ਪਰ ਉਸ ਤੋਂ ਬਾਅਦ ਅਸੀਂ ਜਿੰਨੀਆਂ ਸਰਕਾਰਾਂ ਬਦਲੀਆਂ, ਸਾਡੀ ਡਿਮਾਂਡ ਇਹੀ ਸੀ ਜੀ ਸਾਡੇ ਨਹਿਰੀ ਪਾਣੀ ਨਹੀਂ ਆਉਂਦਾ ਸੀ, ਟੇਲ ਤੇ ਹੈ। ਤੇ ਹੁਣ ਸਾਡੀ ਬਿਨਾਂ ਕੋਈ ਮਤਲਬ ਸੰਘਰਸ਼ ਕੀਤੇ ਸਾਨੂੰ ਕੋਈ ਜਾਣ ਦੀ ਲੋੜ ਨਹੀਂ ਵੀ ਸਰਕਾਰ ਨੇ ਆਪ ਦੀ ਆਪ ਹੀ ਸਾਡੀ ਟੇਲਾਂ ਤੇ ਪਾਣੀ ਦਿੱਤਾ।
ਪਿਛਲੇ ਟਾਈਮ ਤੁਹਾਡੇ ਤੋਂ ਇੱਥੇ ਬੀਬੀ ਹਰਸਿਮਰਤ ਕੌਰ ਬਾਦਲ ਪੰਦਰਾਂ ਸਾਲਾਂ ਤੋਂ ਐਮਪੀ ਨੁਮਾਇੰਦਗੀ ਕਰ ਰਹੇ ਨੇ, ਤੁਹਾਡੇ ਪਿੰਡ ਚ ਆਏ ਹੋ?
ਆਹ ਪੰਜ ਸਾਲਾਂ ਦਾ ਜ਼ੀਰੋ ਹੈ ਜੀ ਹਾਜ਼ਰੀ, ਬਿਲਕੁਲ ਜ਼ੀਰੋ, ਇੱਕ ਵੀ ਹਾਜ਼ਰੀ ਨਹੀਂ ਉਹਨਾਂ ਦੀ ਪੰਜ ਸਾਲਾਂ 'ਚ।
ਜਿਵੇਂ ਬਾਦਲ ਪਰਿਵਾਰ ਵੱਡੇ ਵੱਡੇ ਦਾਅਵੇ ਕਰਦਾ ਵੀ ਅਸੀਂ ਬਠਿੰਡੇ ਨੂੰ ਸੋਨੇ ਦੀ ਚਿੜੀ ਬਣਾਤਾ ਬਣਾਤਾ ਨਾ।
ਉਹਦਾ ਜੀ ਹੁਣ ਉਹ ਭਾਜਪਾ ਤੇ ਉਹ ਤਾਂ ਅਕਾਲੀ ਦਲ ਆਪਸ ਵਿੱਚ ਕਨਫਿਊਜ਼ ਹੈ। ਮੈਂ ਦੇਖਿਆ ਡਿਬੇਟ 'ਚ, ਭਾਜਪਾ ਤਾਂ ਕਹਿੰਦੀ ਏਮਜ ਅਸੀਂ ਲੈ ਕੇ ਆਏ ਆ ਤੇ ਅਕਾਲੀ ਦਲ ਕਹਿੰਦੀ ਅਸੀਂ ਲੈ ਕੇ ਆਏ ਆ। ਇਹ ਤਾਂ ਉਹ ਉਹੀ ਦੱਸ ਸਕਦੇ ਆ, ਉਹ ਏਮਜ ਤੇ ਹੀ ਚੱਲ ਰਿਹਾ ਇਕੱਲੇ ਹਜੇ ਤੱਕ। ਭਾਜਪਾ ਕਹਿੰਦੀ ਸਾਡੀ ਦੇਣ ਆ ਏਮਜ ਤੇ ਅਕਾਲੀ ਦਲ ਕਹਿੰਦੀ ਸਾਡੀ ਆ। ਪਰ ਸਭ ਤੋਂ ਵੱਡੀ ਜਿਹੜੀ ਆਮ ਆਦਮੀ ਪਾਰਟੀ ਨੇ ਸਾਡੇ ਨੇੜੇ ਤਿੰਨ ਬਣਿਆ ਮੁਹੱਲਾ ਕਲੀਨਿਕ, ਜਿੱਥੇ ਸਾਡੇ ਟੈਸਟ ਫਰੀ ਹੁੰਦੇ ਆ, ਇੱਥੇ ਬੈਠੇ ਆ ਜਿਹੜੇ ਬੰਦੇ ਉੱਥੇ ਜਾਂਦੇ ਆ ਤੇ ਇਲਾਜ ਵੀ ਫਰੀ ਹੋ ਰਿਹਾ। ਸਾਡੇ ਖੁਦ ਆਪਦੇ ਪਿੰਡ ਵੀ ਸੈਂਟਰ ਬਣ ਗਿਆ ਚਾਰ ਪਿੰਡਾਂ ਦਾ। ਤੇ ਸਾਡੇ ਸਕੂਲ ਦੇ ਵਿੱਚ ਚਾਰ ਦੀਵਾਰੀ ਨਹੀਂ ਸੀ ਤੇ ਲਗਭਗ ਮੇਰੀ ਉਮਰ ਬਿਆਲੀ ਸਾਲ ਹੋ ਗਈ ਸੀ ਤੇ ਬਿਨਾਂ ਚਾਰ ਦੀਵਾਰੀ ਤੋਂ ਚੱਲ ਰਿਹਾ ਸੀ ਤੇ ਅਠਾਰਾਂ ਲੱਖ ਰੁਪਈਆ ਇਸ ਸਰਕਾਰ 'ਚ ਲੱਗਿਆ ਚਾਰ ਦੀਵਾਰੀ ਤੇ। ਚਾਰ ਦੀਵਾਰੀ ਵੀ ਹੈ ਨਹੀਂ ਸੀ ਸਰਕਾਰੀ ਸਕੂਲ 'ਚ ਤੇ ਨਵੀਂ ਬਿਲਡਿੰਗ ਬਣੀ ਆ ਇਸ ਸਰਕਾਰ ਦੇ ਵਿੱਚ। ਸਕੂਲ ਦਾ ਸਾਡਾ ਬਹੁਤ ਵਧੀਆ ਸਿਸਟਮ ਬਣਿਆ।
ਤੁਹਾਡੇ ਤਾਂ ਮੌੜ ਹਲਕੇ ਤੋਂ ਮੰਤਰੀ ਰਹਿ ਚੁੱਕੇ ਜਿਵੇਂ ਜਸਨ ਸੇਖੋਂ, ਉਹ ਤਾਂ ਵਿਕਾਸ ਪੁਰਸ਼ ਮੰਨੇ ਜਾਂਦੇ ਵੀ ਅਸੀਂ ਬਹੁਤ ਵਿਕਾਸ ਕਰਾਇਆ ਮੌੜ ਹਲਕੇ ਦਾ।
ਦੇਖੋ ਜੀ, ਜਦੋਂ ਸੇਖੋਂ ਸਾਹਿਬ ਫਿਰੋਜ਼ਪੁਰ ਤੋਂ ਸੀਗੇ ਜੀ ਤੇ ਮੰਤਰੀ ਉਦੋਂ ਵੀ ਸੀਗੇ, ਉਹ ਨਹਿਰੀ ਵਿਭਾਗ ਉਹਨਾਂ ਕੋਲ ਹੀ ਸੀ। ਸਾਡੇ ਪਿੰਡ ਦੇ ਬੰਦੇ ਇੱਥੋਂ ਗੱਡੀਆਂ ਕਰਾ ਕਰਾ ਕੇ ਕਿਸਾਨ ਭਰਾ ਉੱਥੇ ਜਾਂਦੇ ਰਹੇ ਆ ਜੀ, ਸਾਡੇ ਟੇਲ ਆ ਜੀ, ਸਾਡੇ ਪਾਣੀ ਦੇ ਦਿਓ, ਸਾਡੇ ਪਾਣੀ ਦੇ ਦਿਓ, ਪਾਣੀ ਨਹੀਂ ਆਇਆ। ਜਦੋਂ ਸੇਖੋਂ ਸਾਹਿਬ ਇੱਥੇ ਆ ਗਏ, ਇੱਕ ਖਾਨਾ ਪੂਰਤੀ ਕੀਤੀ, ਨਵਾਂ ਸੂਆ ਬਣਾਤਾ, ਫਿਰ ਵੀ ਸਾਡੇ ਪਾਣੀ ਨਹੀਂ ਆਇਆ।
ਪਿਛਲੇ ਦੋ ਸਾਲਾਂ ਨੂੰ ਕਿੰਨੇ ਕੰਮ ਹੋਏ ਆ ਤੁਹਾਡੇ ਪਿੰਡ?
ਸਾਡੇ ਵਧੀਆ ਕੰਮ ਹੋਇਆ ਜੀ, ਸਾਡੇ ਸੋਲਾਂ ਇੱਥੇ ਰੁਜ਼ਗਾਰ ਮਿਲਿਆ, ਜਿਹੜੇ ਨੌਜਵਾਨ ਸਾਡੇ ਸੋਲਾਂ ਪਰਿਵਾਰਾਂ ਨੂੰ, ਬੱਚਿਆਂ ਨੂੰ ਕੋਈ ਸਿਫਾਰਸ਼ ਨਹੀਂ, ਕਿਸੇ ਨੇ ਕੋਈ ਪੈਸਾ ਨਹੀਂ ਦਿੱਤਾ, ਬਿਨਾਂ ਪੈਸੇ ਤੋਂ ਨੌਕਰੀ ਮਿਲੀ ਆ। ਸਾਡੇ ਪਿੰਡ ਦੇ ਵਿੱਚ ਸੋਲਾਂ ਬੱਚੇ ਰੈਗੂਲਰ ਹੋਏ ਆ, ਜਿਨ੍ਹਾਂ ਨੇ ਮੈਂ ਨਾਮ ਵੀ ਲੈ ਸਕਦਾ, ਪਰ ਕੈਮਰੇ ਤੇ ਨਾਮ ਲੈਣੇ ਠੀਕ ਨਹੀਂ ਲੱਗਦਾ ਜੀ।
ਕਿਉਂ ਬਾਪੂ, ਤੁਹਾਨੂੰ ਕਿਵੇਂ ਲੱਗਦਾ?
ਅਸੀਂ ਤਾਂ ਜੀ ਆਮ ਨੂੰ ਪਾਵਾਂਗੇ, ਆਮ ਹੀ ਜਿੱਤੂਗਾ। ਅਸੀਂ ਤਾਂ ਵੱਧ ਗੱਲ ਹੀ ਨਹੀਂ ਕਰਦੇ ਕਿਸੇ ਨਾਲ ਬਸ।
ਕਿਉਂ ਆਮ ਨੂੰ ਕਿਉਂ ਪਾਉਂਗੇ?
ਬਸ। ਕਰੋ। ਪ- ਪਹਿਲਾਂ ਕਾਂਗਰਸ ਤੋਂ ਬਿਨਾਂ ਵੋਟ ਨਹੀਂ ਪਾਈ ਸੀ, ਹੁਣ ਕਿੱਦੇ ਦੇ ਆਮ ਵਾਲੇ ਉੱਠਦੇ, ਕਿੰਨਾ ਚਿਰ ਉੱਠਣਗੇ, ਇਹਨਾਂ ਨੂੰ ਪਾਵਾਂਗੇ। ਨਹੀਂ, ਮੈਂ ਉਹ ਹੋਰ ਤਾਂ ਕਿਸੇ ਨੂੰ ਪਾਉਂਦਾ ਨਹੀਂ।
ਨਹੀਂ, ਜਿਹੜੇ ਹਿਸਾਬ ਨਾਲ ਪੰਜਾਬ ਦੇ ਵਿੱਚ ਨਸ਼ੇ ਦਾ ਮੁੱਦਾ ਨਸ਼ੇ ਦਾ ਮੁੱਦਾ ਸੀ ਬਾਪੂ, ਕਿਵੇਂ ਲੱਗਦਾ ਤੁਹਾਨੂੰ, ਸੁਧਾਰ ਹੋਇਆ ਕੁਛ?
ਮੇਰਾ ਜੋ ਮਾਣਾ ਨਾ ਮੇਰਾ।
ਸੁਧਾਰ ਬਹੁਤ ਹੋਇਆ ਭਾਈ, ਕੋਈ ਨ- ਨ- ਫਾਇ- ਨੁਕਸਾਨ ਹੀ ਨਹੀਂ ਹੋਇਆ। ਲਾਈਟ ਅੱਗੇ ਭੱਜਦੇ ਫਿਰਦੇ ਲੋਕ, ਹੁਣ ਨਾ ਲਾਈਟ ਮੁਫਤ ਆਉਂਦੀ ਹੈ, ਨਾ ਇਹ ਮੋਟਰਾਂ ਹੀ ਪੰਜ ਮਿੰਟ ਜਾਂਦੀਆਂ। ਅੱਗੇ ਸਾਰੀ ਰਾਤ ਝਾਕੀ ਜਾਂਦੇ ਬੈਠੇ ਵੀ ਹੁਣ ਲਾਈਟ ਆਈ, ਹੁਣ ਲਾਈਟ ਆਈ।
ਸਾਡੇ ਨਾਲ ਪੰਜਾਬ ਦੇ ਨੌਜਵਾਨ ਵੀ ਬੈਠੇ ਆ ਜਿਹੜੇ ਅੱਜ ਕੱਲ੍ਹ ਨੂੰ ਜ਼ਿਆਦਾ ਰੁਝਾਨ ਹੋ ਰਿਹਾ ਬਾਹਰ ਵਿਦੇਸ਼ਾਂ ਵੱਲ ਨੂੰ, ਇਹ ਕੀ ਸੋਚਦੇ ਨੇ, ਇਹਨਾਂ ਨਾਲ ਵੀ ਕਰਾਂਗੇ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਸੋਚਦੇ ਹੋ ਤੁਸੀਂ ਲੋਕ ਸਭਾ ਚੋਣਾਂ ਨੂੰ ਲੈ ਕੇ?
ਜੀ ਬਹੁਤ ਵਧੀਆ ਜੀ, ਤਾਂ ਵੋਟ ਹੀ ਭਗਵੰਤ ਮਾਨ ਨੂੰ ਪਾਉਣੀ ਆ।
ਕਿਉਂ?
ਬਸ ਸਾਨੂੰ ਬਹੁਤ ਸਹੂਲਤਾਂ ਦਿੱਤੀਆਂ ਜੀ, ਲਾਈਟ ਦੀ ਦਿੱਤੀ, ਮੋਟਰਾਂ ਦੀ ਦਿੱਤੀਆਂ, ਬਹੁਤ ਵਧੀਆ ਜੀ।
ਤੁਸੀਂ ਕਿਹਦਾ ਮੁਕਾਬਲਾ ਮੰਨਦੇ ਹੋ, ਜਿਵੇਂ ਤੁਹਾਡੇ ਚਾਰ ਉਮੀਦਵਾਰ ਇੱਥੋਂ ਆਏ?
ਸਾਡੇ ਤਾਂ ਆਮ ਹੀ ਹੈ ਜੀ, ਆਮ ਆਮ ਹੀ ਮੂਹਰੇ ਹੈ ਜੀ।
ਕਿਉਂ ਬਾਈ, ਤੁਹਾਨੂੰ ਕਿਵੇਂ ਲੱਗਦਾ?
ਮੇਰੀ ਤਾਂ ਵੋਟ ਹੀ ਨਹੀਂ ਬਣੀ।
ਵੋਟ ਹੀ ਨਹੀਂ ਬਣੀ? ਕਿਉਂ ਵੋਟ ਕਿਉਂ ਨਹੀਂ ਬਣੀ? ਕਿੰਨੀ ਉਮਰ ਹੋ ਗਈ?
ਮੇਰੀ ਤਾਂ ਅਠਾਰਾਂ ਕੁ ਸਾਲ ਹੀ ਹੈ, ਬਣਾਵਾਂਗੇ ਹੁਣ।
ਪਰ ਨਹੀਂ ਹੈ।
ਕਿਉਂ ਬਾਈ, ਤੁਹਾਨੂੰ ਕਿਵੇਂ ਲੱਗਦਾ?
ਜਿੱਤਣਗੇ ਬਈ ਆਮ ਵਾਲੇ ਪੱਕਾ ਹੀ।
ਹੈ ਕਿਉਂ?
ਬਹੁਤ ਕੰਮ ਕਰਿਆ ਬਈ ਇਹਨਾਂ ਨੇ।
ਬਈ ਇੱਕ ਪਿਛਲੇ ਢਾਈ ਸਾਲਾਂ ਤੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਆ, ਜਿਹੜੇ ਹਿਸਾਬ ਨਾਲ ਸਰਕਾਰ ਵਾਅਦੇ ਕਰਕੇ ਆਈ, ਕਿ ਉਹ ਵਾਕਾ ਸੱਚ ਹੋਏ?
ਅ, ਸਭ ਤੋਂ ਅ, ਵਾਅਦਾ ਪਾਰਟੀ ਨੇ ਕਰਿਆ ਸੀ ਸ- ਸਿੱਖਿਆ ਤੇ ਸਿਹਤ। ਅ, ਸ- ਸਿੱਖਿਆ ਦੇ ਵਿੱਚ ਜੋ ਸਕੂਲ ਆਫ ਐਮੀਨੈਂਸ ਬਣਿਆ ਸਾਡੇ ਪਿੰਡ ਤੋਂ ਇੱਥੋਂ ਸੱਤ ਕਿਲੋਮੀਟਰ ਸਕੂਲ ਰਾਮਨਗਰ ਬਣਿਆ ਪਿੰਡ, ਉਹਦੇ ਵਿੱਚ ਖੁਦ ਮੇਰੀ ਬੇਟੀ ਪੜ੍ਹਦੀ ਹੈ। ਕਨਵੈਂਟ ਸਕੂਲ ਚੋਂ ਹਟਾ ਕੇ ਉੱਥੇ ਲਾਈ ਆ, ਕਿਉਂਕਿ ਉੱਥੇ ਜਿਹੜਾ ਸਰਕਾਰ ਇਸ ਟਾਈਮ ਧਿਆਨ ਦੇ ਰਹੀ ਹੈ। ਅ- ਮੈਂ ਪੇਸ਼ੇ ਦੇ ਵਿੱਚ ਡਰਾਈਵਰੀ ਕਰਦਾ ਜੀ। ਅੱਜ ਮੇਰਾ ਬੱਚਾ ਡੀਸੀ ਬਣਨ ਦਾ ਸੁਪਨਾ ਦੇਖ ਰਿਹਾ ਉਹ ਸਕੂਲ ਐਮੀਨੈਂਸ ਦੇ ਵਿੱਚ ਪੜ੍ਹ ਕੇ, ਤੇ ਇਹ ਭਾਜਪਾ, ਅਕਾਲੀ ਦਲ ਤੇ ਪ- ਕਾਂਗਰਸ ਦੀਆਂ ਸਰਕਾਰਾਂ ਵਾਲੇ ਜੇ ਸਾਨੂੰ ਸੁਪਨੇ ਦਿਖਾਏ ਹੁੰਦੇ, ਇਹ ਚੀਜ਼ਾਂ ਦਿੱਤੀਆਂ ਹੁੰਦੀਆਂ, ਹੋ ਸਕਦਾ ਅੱਜ ਸਾਡਾ ਭਵਿੱਖ ਵੀ ਸੁਰੱਖਿਅਤ ਹੁੰਦਾ।
ਹਮੇਸ਼ਾ ਲੀਡਰਾਂ ਦੇ ਇੱਕ ਹੁੰਦੀ ਆ ਵੀ ਵੋਟਾਂ ਮੰਗਣੀ ਆਉਂਦੇ ਆ, ਆਮ ਆ ਕੇ ਲੋਕਾਂ ਦੀ ਗੱਲ ਨਹੀਂ ਸੁਣਦੇ, ਨਾ ਦੁੱਖ ਸੁੱਖ ਦੇ ਸ਼ਰੀਕ ਹੁੰਦੇ ਨੇ। ਬੀਬੀ ਹਰਸਿਮਰਤ ਕੌਰ ਬਾਦਲ ਕਿੰਨੇ ਕੁ ਵਾਰੀ ਆਈ ਤੁਹਾਡੇ ਪਿੰਡ 'ਚ?
ਆਪ ਐਮਪੀ ਬਣਨ ਤੋਂ ਬਾਅਦ ਆਏ ਜੀ, ਜੇ ਕਿਸੇ ਦੇ ਦੁੱਖ ਸੁੱਖ ਹੋਇਆ ਤਾਂ ਜਿੰਨੇ ਸਾਡੇ ਪਿੰਡ ਦੇ ਬੈਠੇ ਤਾਂ ਕਹਿ ਦੇਣ, ਇੱਕ ਵਾਰੀ ਵੀ ਨਹੀਂ ਆਈ।
ਹੁਣ ਤੁਹਾਡੇ ਹਲਕੇ ਤੋਂ ਵਿਧਾਇਕ ਨੇ ਸੁਖਬੀਰ ਸਿੰਘ ਮੈਸਰਖਾਨਾ, ਮਿਲਦੇ ਰਹੇ ਨੇ ਲੋਕਾਂ ਨੂੰ, ਕਿੰਨੇ ਕੰਮ ਕੁਮ ਹੁੰਦੇ ਨੇ?
ਅ, ਦੇਖੋ, ਸਰਕਾਰ ਦੇ ਹਿਸਾਬ ਤੇ ਸਾਡੇ ਡਿਵੈਲਪਮੈਂਟ ਵਧੀਆ ਹੋ ਰਹੀ ਹੈ ਜੀ। ਅ, ਅਸੀਂ ਜਿਹੜੇ ਹਿਸਾਬ ਤੇ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਉਹ ਤੇ ਪੂਰੀ ਉਤਰ ਰਹੀ ਹੈ। ਸਾਡੇ ਵਾਟਰ ਬਾਕਸ ਹੈਗਾ ਪਿੰਡ ਦੇ ਵਿੱਚ, ਪੀਣ ਲਈ ਸਾਨੂੰ ਸਾਫ਼ ਪਾਣੀ ਮਿਲਣਾ, ਨੀਂਹ ਪੱਥਰ ਰੱਖਿਆ, ਕੰਮ ਚੱਲੀ ਜਾਂਦਾ। ਅਠਵੰਜਾ ਲੱਖ ਰੁਪਈਆ ਲੱਗਣਾ ਸਾਡੇ ਵਾਟਰ ਬਾਕਸ ਤੇ, ਔਰ ਬੱਤੀ ਲੱਖ ਰੁਪਈਆ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੇ ਲੱਗ ਗਿਆ। ਅ, ਤੇ ਇੱਕ ਸਾਡੇ ਹੈਲਥ ਕਮਿਊਨਿਟੀ ਸੈਂਟਰ ਦਾ ਹਾਲ ਬਿਲਡਿੰਗ ਸਾਹਮਣੇ ਹੈ, ਬਣ ਚੁੱਕੀ ਹੈ, ਕੰਪਲੀਟ ਹੋ ਗਈ, ਡਾਕਟਰ ਦੀ ਪੋਸਟ ਵੀ ਉੱਥੇ ਆ ਗਈ ਜੀ। ਲਗਭਗ ਇਹ ਦੋ ਸਾਲਾਂ ਦੇ ਵਿੱਚ ਇੱਕ ਛੋਟੇ ਜਿਹੇ ਪਿੰਡ ਨੂੰ ਸਾਨੂੰ ਬਿਆਸੀ ਪਚਾਸੀ ਲੱਖ ਸਰਕਾਰ ਨੇ ਦੇਣਾ ਸਾਡੀਆਂ ਸਹੂਲਤਾਂ ਵਾਸਤੇ, ਅਸੀਂ ਤਾਂ ਉਹਨੂੰ ਮਾੜਾ ਕਹਿ ਨਹੀਂ ਸਕਦੇ।
ਆਉਣ ਵਾਲਾ ਐਮਪੀ ਕੌਣ ਹੋਊ ਬਟਨ?
ਆਉਣ ਗੁਰਮੀਤ ਸਿੰਘ ਖੁੱਡੀਆਂ ਜੀ, ਫਾਈਨਲ।
ਪੱਕਾ?
ਪੱਕਾ ਜੀ, ਪੱਕਾ।
ਇਹ ਸੀ ਨੌਜਵਾਨਾਂ ਦੀ ਰਾਏ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਤੇ ਭਰੋ- ਭਰੋਸਾ ਜਤਾਇਆ। ਬਠਿੰਡਾ ਤੋਂ ਜਗਸੀਰ ਭੁੱਲਰ, ਚੜ੍ਹਦੀ ਕਲਾ ਟਾਈਮ ਟੀਵੀ। ਕਿਵੇਂ ਲੱਗਦਾ ਲੋਕ ਸਭਾ ਚੋਣਾਂ ਨੂੰ ਲੈ ਕੇ?
ਅਸੀਂ ਤਾਂ ਕਹਿੰਦੇ ਹਾਂ ਵੀ ਜਿੱਤੂ ਹੀ ਝਾੜੂ।
ਕਿਉਂ?
ਕਿਉਂ, ਉਹਨੇ ਕੰਮ ਸਾਰੇ ਕਰੇ ਨੇ।
ਨਸ਼ੇ ਦਾ ਮੁੱਦਾ ਸੀ ਪੰਜਾਬ ਦੇ ਵਿੱਚ, ਕਿੰਨਾ ਕੁ
ਨ- ਨਸ਼ੇ ਦਾ ਤਾਂ ਇਹ ਇਹਨਾਂ ਨੇ ਭੇਜਿਆ ਸੀ ਨਸ਼ਾ, ਇਹ ਬਾਦਲਾਂ ਨੇ ਨੇ ਕਾਂਗਰਸ ਨੇ, ਇਹਨਾਂ ਨੇ ਲਾਇਆ।
ਨਸ਼ਾ ਨਾ ਜਿਹੜਾ ਅਸਲ ਦੇ ਵਿੱਚ ਨਸ਼ਾ ਗਾ, ਨਸ਼ਾ ਪੰਜਾਬ ਸਰਕਾਰ ਦੀ ਦੇਣ ਨਹੀਂ, ਨਸ਼ਾ ਗਾ ਸੈਂਟਰ ਦੀ ਦੇਣ। ਲੋਕਾਂ ਨੂੰ ਇਹ ਗੱਲ ਦਾ ਪਤਾ ਨਹੀਂਗਾ। ਜਿਹੜਾ ਬੰਦਾ ਨਿਊਜ਼ ਪੇਪਰ ਪੜ੍ਹਦਾ ਜਾਂ ਉਹ ਆਪਾਂ ਪਿਛਲੀ ਵਾਰ ਇੱਕ ਵਾਰੀ ਦੇਖਿਆ ਸੀ, ਕੰਟੇਨਰ ਫੜਿਆ ਗਿਆ ਸੀ ਅੰਬਾਨੀ ਅਡਾਨੀਆਂ ਦੇ, ਉੱਥੋਂ ਕੋਈ ਪਰਚਾ ਪਿਆ, ਉਸ ਆ ਕੇ ਮਾੜੇ ਤੇ ਸ਼ਾਹਰੁਖ ਖਾਨ ਦੇ ਮੁੰਡੇ ਦੇ ਪਰਚੇ ਪਾ ਕੇ ਸਾਰਾ ਕੁਝ ਉਹ ਕਰਤਾ। ਜਦੋਂ ਪੰਜਾਬ ਨੂੰ ਨਸ਼ਾ ਊਂ ਤਾਂ ਆਪਾਂ ਕਹਿੰਦੇ ਵੀ ਪੱਤਾ ਨਹੀਂ ਹਿਲਦਾ, ਜਦੋਂ ਇਹ ਬਾਰਡਰ ਕਿਵੇਂ ਟੱਪ ਜਾਂਦਾ ਗਾ? ਸਰਕਾਰਾਂ ਨੂੰ ਇਹ ਸਵਾਲ ਪੁੱਛਣੇ ਚਾਹੀਦੇ ਵੀ ਟੱਪਦਾ ਕਿਵੇਂ ਆ ਪੰਜਾਬ ਦੇ ਵਿੱਚੋਂ। ਹੁਣ ਆਹ ਮੰਨ ਲਓ ਆਪਣਾ ਸੀਗਾ ਕਿਸਾਨੀ ਮੁੱਦਾ ਸੀਗਾ ਜੀ, ਇੱਕ ਵੀ ਬੰਦਾ ਜਾਣ ਦਿੱਤਾ ਅੰਦਰ? ਨਹੀਂ ਜਾਣ ਦਿੱਤਾ ਨਾ। ਸਾਡਾ ਨੌਜਵਾਨ ਸ਼ਹੀਦ ਹੋਏ, ਪਰ ਨਸ਼ਾ ਕਿਵੇਂ ਆ ਜਾਂਦਾ ਗਾ? ਨਸ਼ਾ ਸੈਂਟਰ ਦਾ ਗਾ, ਪੰਜਾਬ ਨੂੰ ਨਸ਼ੇ ਰਾਹੀਂ ਬਰਬਾਦ ਕਰਨ ਦਾ। ਸਾਡਾ ਹੁਣ ਅਸੀਂ ਖੇਤੀ ਕਰਦੇ ਹਾਂ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਸਾਨੂੰ ਲਾਈਟ ਚਾਹੀਦੀ ਆ। ਸਾਨੂੰ ਲਾਈਟ ਨੌ ਵਜੇ ਤੋਂ ਪੰਜ ਵਜੇ ਤੱਕ ਵਧੀਆ ਮਿਲੀ ਜਾਂਦੀ ਹੈ, ਆਰਾਮ ਨਾਲ ਲਾ ਕੇ ਅਸੀਂ ਪਾਣੀ ਆਦਾ ਆ ਜਾਂਦੇ ਹਾਂ। ਰਾਤ ਨੂੰ ਸਾਨੂੰ ਧੱਕੇ ਖਾਣ ਦੀ ਲੋੜ ਹੀ ਨਹੀਂ। ਅੱਗੇ ਅਸੀਂ ਇੱਕ ਇੱਕ ਘੰਟਾ ਲਾਈਟ ਆਉਂਦੀ, ਅੱਜ ਕੱਲ੍ਹ ਉਹ ਭੱਜੇ ਜਾਂਦੇ, ਉਹ ਆ ਲਾਈਟ ਆ ਗਈ, ਚਲੋ ਫੱਕ ਸੱਟ ਕੇ ਆਈਏ। ਹੁਣ ਸਾਨੂੰ ਕੋਈ ਐ ਹੀ ਨਹੀਂਗਾ, ਹੁਣ ਆਪਦੇ ਆਰਾਮਦਾਰੀ ਨਾਲ ਕੰਮ ਕਰੀ ਜਾਂਦੇ ਹਾਂ।
ਪਹਿਲਾਂ ਆਉਂਦੀ ਨਹੀਂ ਸੀ ਬਾਈ।
ਪਹਿਲਾਂ ਬਾਈ ਬੁਰਾ ਹਾਲ ਹੀ ਹੁੰਦਾ ਸੀਗਾ।
ਹੁਣ ਇਹ
ਪਹਿਲਾਂ ਅੱਠ ਘੰਟੇ ਕਹਿ ਕੇ ਛੇ ਘੰਟੇ ਲਾਈਟ ਆਉਂਦੀ ਹੁੰਦੀ ਸੀ। ਜੱਦੋ ਜਹਿਦ ਹੁੰਦੀ, ਕਿਤੇ ਕਿਸੇ ਦੇ ਮੋਟਰਾਂ ਬੋਲਦੇ, ਕਿਤੇ ਕਿਸੇ ਦੀਆਂ। ਹੁਣ ਆਪਦੀਆਂ ਵਿਹਲੀਆਂ ਖੜੀਆਂ ਹੁੰਦੀਆਂ, ਬੰਦ ਕਰਕੇ ਆਉਣੇ ਆ।
ਆਪਦੀ ਸਰਕਾਰ ਸੁਖਬੀਰ ਸਿੰਘ ਬਾਦਲ ਤਾਂ ਕਹਿੰਦਾ ਰਿਹਾ ਮੈਂ ਸਰਪ੍ਰਸਤ ਬਣਾਤਾ ਬਿਜਲੀ ਦਾ ਸੂਬਾ, ਕਿੰਨੀ ਕੁ ਆਉਂਦੀ ਸੀ ਲਾਈਟ?
ਤੁਸੀਂ ਆਪ ਹੀ ਦੇਖੋ, ਪ੍ਰਾਈਵੇਟ ਪ੍ਰਾਈਵੇਟ ਉਹਦੇ ਦਿੱਤਾ ਸੀ ਅਦਾਰਿਆਂ ਦਾ ਸਰ ਆਪਾਂ ਨੂੰ। ਹੁਣ ਇਹ ਸਭ ਤੋਂ ਵੱਡਾ ਫਾਇਦਾ ਐਂ ਦੱਸਦਾ ਜੀ ਮੈਂ ਤੁਹਾਨੂੰ, ਮੰਨ ਕੇ ਚਲੋ ਤਿੰਨ ਹਜ਼ਾਰ ਰੁਪਏ ਆਪਾਂ ਨੂੰ ਬਿਜਲੀ ਦਾ ਬਿੱਲ ਆਉਂਦਾ, ਉਹ ਹੁਣ ਇਸ ਇਸ ਟਾਈਮ ਜ਼ੀਰੋ ਆਈ ਜਾਂਦਾ ਗਾ। ਤਿੰਨ ਹਜ਼ਾਰ ਨੂੰ ਬਾਰਾਂ ਨਾਲ ਗੁਣਾ ਕਰ ਲਓ, ਸੱਤੀ ਹਜ਼ਾਰ। ਸੱਤੀ ਹਜ਼ਾਰ ਦਾ ਫਾਇਦਾ ਆਮ ਪਬਲਿਕ ਨੂੰ ਹੋ ਰਿਹਾ ਕਿ ਨਹੀਂ? ਸੱਤੀ ਹਜ਼ਾਰ ਦਾ ਫਾਇਦਾ ਹੋ ਰਿਹਾ ਨਾ ਜੀ। ਅਸੀਂ ਉਹ ਚੀਜ਼ ਦੇਖ ਕੇ ਚੱਲ ਪੋ। ਤੇ ਬਾਕੀ ਮੋ- ਮੋਟਰਾਂ ਦੇ ਬਿੱਲ ਜ਼ੀਰੋ ਹੈਗੇ। ਨੌ ਵਜੇ, ਹੁਣ ਨੌ ਵਜੇ ਲਾਈਟ ਲਾ ਦਿੰਦੇ ਹੈਗੇ ਆ। ਦੇਖੋ ਮੇਰੇ ਕੋਲ ਮੈਸੇਜ ਆਉਂਦਾ ਬਕਾਇਦਾ, ਤੇ ਜਦੋਂ ਵਾਧੂ ਸਪਲਾਈ ਆਉਂਦੀ ਹੈ, ਨਾਲ ਦੀ ਨਾਲ ਵਾਧੂ ਸਪਲਾਈ ਦਾ ਪਾ ਦਿੰਦੇ ਆ। ਹੁਣ ਜੇ ਬਿਨਾਂ ਗੱਲ ਤੋਂ ਅਸੀਂ ਜਾ ਕੇ ਉਹੀ ਮੋਟਰਾਂ ਛੱਡੀਆਂ ਨਹੀਂ ਆ, ਉਹ ਤਾਂ ਸਾਡੀ ਵੀ ਬੇਵਕੂਫੀ ਆ।
ਜਿਹੜੇ ਹਿਸਾਬ ਨਾਲ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਧਰਤੀ ਦਾ ਪਾਣੀ ਹੇਠਾਂ ਜਾ ਰਿਹਾ, ਮੈਂ ਮੋਟਰਾਂ ਬੰਦ ਕਰਾ ਦੂੰ, ਹੁੰਦੀਆਂ?
ਮੋਟਰਾਂ ਬੰਦ ਆ ਜੀ, ਜਾ ਕੇ ਦੇਖ ਲਓ। ਮੇਰੇ ਹੁਣ ਜਮਾਂ ਇੱਕ ਵੀ ਮੋਟਰ ਨਹੀਂ ਚੱਲਦੀ ਬੇਫਾਲਤੂ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ ਲੋਕ ਸਭਾ ਚੋਣਾਂ ਨੂੰ ਲੈ ਕੇ?
ਦੇਖੋ ਜੀ, ਜੋ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਹੈ, ਇਹਦੇ ਵਿੱਚ ਜਿਹੜੀ ਸਾਡੀ ਪੰਜਾਬ ਸਰਕਾਰ ਭਗਵੰਤ ਮਾਨ ਦੀ ਜਿਹੜੀ ਦੋ ਸਾਲ ਦੀ ਕਾਰਗੁਜ਼ਾਰੀ ਹੈ, ਉਹ ਬਹੁਤ ਹੀ ਵਧੀਆ ਹੈ ਤੇ ਲੋਕਾਂ ਦੇ ਵਿੱਚ ਉਹਦਾ ਪੂਰਾ ਪ੍ਰਭਾਵ ਹੈ। ਇਸ ਕਰਕੇ ਅਸੀਂ ਇਹ ਦੇਖ ਰਹੇ ਹਾਂ ਕਿ ਜਿਹੜੇ ਸਾਡੇ ਐਮਪੀ ਗੁਰਮੀਤ ਸਿੰਘ ਖੁੱਡੀਆਂ, ਉਹ ਹੀ ਇੱਥੋਂ ਵਿਜੇਈ ਹੋਣਗੇ ਤੇ ਉਹੀ ਜੇਤੂ ਹੋਣਗੇ।
ਤੁਸੀਂ ਮੁਕਾਬਲਾ ਕਿਹਦਾ ਦੇਖਦੇ ਹੋ?
ਹਾਂਜੀ, ਮੁਕਾਬਲਾ ਤਾਂ ਦੇਖੋ ਆਮ ਲੋਕ ਸਾਰੇ ਨਾਲ ਹੈ ਜੀ।
ਮੁਕਾਬਲਾ ਕਿਹਦਾ ਦੇਖਦੇ ਹੋ?
ਮੁਕਾਬਲਾ ਤਾਂ ਹਾਲੇ ਸਾਡੇ ਮੁਕਾਬਲੇ 'ਚ ਇਹ ਮੰਨਦੇ ਹਾਲੇ ਕੋਈ ਸਾਡੇ ਮੁਕਾਬਲੇ 'ਚ ਹੈ ਨਹੀਂ ਅੱਜ ਦੀ ਘੜੀ।
ਜਿਹੜੇ ਹਿਸਾਬ ਨਾਲ ਪੰਜਾਬ ਦੇ ਵਿੱਚ ਪੰਦਰਾਂ ਸਾਲ ਸੱਤਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਰਹਿੰਦਾ, ਉਹਨਾਂ ਨੇ ਵੱਡੇ ਵੱਡੇ ਵਿਕਾਸ ਦੇ ਦਾਅਵੇ ਕੀਤੇ, ਤੁਸੀਂ ਇਹਨੂੰ ਕਿਵੇਂ ਦੇਖਦੇ?
ਦੇਖੋ ਜੀ, ਕੋਈ ਵੀ ਸਰਕਾਰ ਆਉਂਦੀ ਹੈ ਉਹਦਾ ਫਰਜ਼ ਬਣਦਾ, ਆਪਾਂ ਇਸੇ ਕਰਕੇ ਆਪਣੇ ਜਿਹੜੇ ਨੁਮਾਇੰਦੇ ਚੁਣਦੇ ਆ ਵੀ ਉਹ ਸਾਡੇ ਪਿੰਡਾਂ ਦਾ, ਸਾਡੇ ਸ਼ਹਿਰਾਂ ਦਾ ਵਿਕਾਸ ਕਰਨ। ਜੋ ਉਹਨਾਂ ਨੇ ਵਿਕਾਸ ਆਪਦੇ ਸਮੇਂ ਦੇ ਵਿੱਚ ਕੀਤਾ ਉਹ ਕੀਤਾ। ਜੋ ਦੋ ਸਾਲਾਂ ਦੇ ਵਿੱਚ, ਜੇ ਆਪਾਂ ਪੰਦਰਾਂ ਸਾਲਾਂ ਦੇ ਮੁਕਾਬਲੇ ਦੋ ਸਾਲਾਂ ਦਾ ਵਿਕਾਸ ਦੇਖੀਏ, ਜਿਵੇਂ ਸਾਡੇ ਹਲਕੇ ਦੇ ਵਿੱਚ ਸੱਤ ਮੁਹੱਲਾ ਕਲੀਨਿਕ ਬਣਿਆ, ਐਮੀਨੈਂਸ ਸਕੂਲ ਬਣਿਆ ਗਾ, ਜੇ ਸਾਡੇ ਜਿਹੜੇ ਬਾਰਡਰਾਂ 'ਤੇ ਨੌਜਵਾਨ ਸ਼ਹੀਦ ਹੁੰਦੇ ਆ ਉਹਨਾਂ ਨੂੰ ਕਰੋੜ ਕਰੋੜ ਰੁਪਈਆ ਅਤੇ ਬਾਰਡਰਾਂ 'ਤੇ ਜਿਹੜਾ ਪੂਰਾ ਪਾਣੀ ਮਿਲ ਰਿਹਾ ਗਾ ਅਤੇ ਦੁਆਬਾ ਨਹਿਰ ਨਿਕਲ ਰਹੀ ਹੈ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਹਰੇਕ ਲੋਕਾਂ ਨੂੰ ਪਤਾ ਹੈ ਕਿ ਜੋ ਮਾਨ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਕੰਮ ਕਰਤੇ, ਉਹ ਪਿਛਲੇ ਸੱਤਰ ਸਾਲਾਂ ਦੇ ਵਿੱਚ ਜਾਂ ਆਪਾਂ ਕਹੀਏ ਪੰਦਰਾਂ ਸਾਲ ਉਹਨਾਂ ਦਾ ਰਾਜ ਰਿਹਾ, ਉਹਨਾਂ ਦੇ ਵਿੱਚ ਨਹੀਂ ਹੋਏ।
ਤੁਸੀਂ ਪਿੰਡਾਂ ਦੇ ਵਿੱਚ ਜਾ ਰਹੇ ਹੋ, ਤੁਹਾਨੂੰ ਹੰਗਾਰਾ ਕਿਵੇਂ ਮਿਲ ਰਿਹਾ?
ਪਿੰਡਾਂ ਦੇ ਵਿੱਚ ਸਾਨੂੰ ਵਧੀਆ ਹੰਗਾਰਾ ਮਿਲ ਰਿਹਾ ਜੀ, ਲੋਕ ਸਾਡੇ ਨਾਲ ਹੈ। ਸਰਕਾਰ ਜਿਹੜੇ ਦੋ ਸਾਲ ਦੀ ਕਾਰਗੁਜ਼ਾਰੀ ਤੋਂ, ਭਗਵੰਤ ਮਾਨ ਦੀ ਕਾਰਗੁਜ਼ਾਰੀ ਤੋਂ ਖੁਸ਼ ਹੈ, ਇਸ ਕਰਕੇ ਉਹ ਉਹ ਕਾਰਗੁਜ਼ਾਰੀ ਨੂੰ ਦੇਖਦੇ ਆ ਕਿ ਸਾਡੀ ਸਰਕਾਰ ਦੇ ਤਿੰਨ ਸਾਲ ਪਏ ਆ। ਲੋਕ ਵੀ ਇਹੀ ਕਹਿੰਦੇ ਆ ਵੀ ਦੋ ਸਾਲ ਬਹੁਤ ਥੋੜ੍ਹਾ ਸਮਾਂ ਹੈ, ਵੀ ਜਿੰਨਾ ਸਰਕਾਰ ਦੇ ਪੰਜ ਸਾਲ ਟਾਈਮ ਪੂਰਾ ਹੋਊਗਾ ਉਹਦੇ ਵਿੱਚ ਇੰਨੇ ਵਾਅਦੇ ਲੋਕਾਂ ਦੇ ਨਾਲ ਕੀਤੇ ਉਹ ਸਾਰੇ ਪੂਰੇ ਹੋਣਗੇ। ਸਾਡੇ ਪਹਿਲਾਂ ਵਾਅਦੇ ਕਰੇ ਸੀ ਛੇ ਸੌ ਯੂਨਿਟ ਬਿਜਲੀ, ਉਹ ਸਾਰਿਆਂ ਨੂੰ ਛੇ ਸੌ ਯੂਨਿਟ ਬਿਜਲੀ ਫ੍ਰੀ ਮਿਲ ਰਹੀ ਹੈ ਸਾਰਿਆਂ ਨੂੰ। ਅਤੇ ਐਮੀਨੈਂਸ ਸਕੂਲਾਂ ਦੇ ਜਿਹੜੇ ਵਾਅਦਾ ਸੀਗਾ ਉਹ ਸਕੂਲ ਵੀ ਸਾਡੇ ਤਕਰੀਬਨ ਹਰੇਕ ਹਲਕੇ ਦੇ ਵਿੱਚ ਇੱਕ ਦੋ ਦੋ ਬਣੇ ਆ। ਇਸ ਤੋਂ ਇਲਾਵਾ ਸਾਡਾ ਸਿਹਤ ਦਾ ਸੀਗਾ ਉਹ ਮੁਹੱਲਾ ਕਲੀਨਿਕ ਵੀ ਸਾਰੇ ਪੰਜਾਬ ਦੇ ਵਿੱਚ ਅੱਠ ਸੌ ਕੁਛ ਬਣੇ ਹੋਏ ਆ। ਜਿਵੇਂ ਸਾਡੇ ਹਲਕੇ ਦੇ ਵਿੱਚ ਮੌੜ ਹਲਕਾ ਸਾਡਾ, ਇੱਥੇ ਸੱਤ ਮੁਹੱਲਾ ਕਲੀਨਿਕ ਬਣੇ ਹੋਏ ਆ। ਸੋ ਲੋਕ ਖੁਸ਼ ਆ ਜੀ, ਜੋ ਸਾਡੀ ਸਰਕਾਰ ਦੀਆਂ ਪਾਲਿਸੀਆਂ, ਜੋ ਉਹਨਾਂ ਨੇ ਵਾਅਦੇ ਕੀਤੇ ਆ, ਦੋ ਹਜ਼ਾਰ ਸਤਾਈ ਤੱਕ ਸਾਰੇ ਵਾਅਦੇ ਪੂਰੇ ਹੋਣਗੇ।
ਕੀ ਕਹਿਣਾ ਚਾਹੋਗੇ ਲੋਕ ਸਭਾ ਚੋਣਾਂ ਨੂੰ ਲੈ ਕੇ?
ਅਸੀਂ ਤਾਂ ਕਹਿੰਦੇ ਵੀ ਭਗਵੰਤ ਮਾਨ ਨੂੰ ਵੋਟ ਪਾਉਣੀ ਹੈ, ਉਸੇ ਨੂੰ ਹੀ ਪਾਵਾਂਗੇ। ਜਿਹੜੇ ਵਾਅਦੇ ਵੀ ਨਹੀਂ ਕਰੇ ਵੀ ਇੱਕ ਇੱਕ ਪੈਨਸ਼ਨ ਦੇਵਾਂਗੇ ਇਹਨਾਂ ਨੂੰ, ਇੱਕ ਇੱਕ ਕਰੀ ਇਹਨਾਂ ਦੀ ਬਾਦਲਾਂ ਬੁਦਲਾਂ ਦੀ, ਜਿਹੜੇ ਪੰਜ ਪੰਜ ਲੈਂਦੇ ਸੀ, ਇੱਕ ਇੱਕ ਹੀ ਕਰਤੀ, ਉਹ ਤਾਂ ਵਾਅਦਾ ਵੀ ਨਹੀਂ ਸੀ ਉਹਨੇ ਉੱਟਿਆ।
ਜਿਹੜੀਆਂ ਲੋਕ ਸਭਾ ਦੇ ਵਿੱਚ ਪੈਨਸ਼ਨਾਂ ਮਿਲਦੀਆਂ ਸੀ ਐਮਐਲਏ ਨੂੰ, ਉਹ ਇੱਕ ਕਰਤੇ।
ਹੂੰ ਹਾਂ, ਇੱਕ ਕਰਤੀ।
ਐਮਪੀ ਕਿਹਨੂੰ ਦੇਖਣਾ ਚਾਹੁੰਦਾ? ਬਠਿੰਡੇ?
ਐਮਪੀ ਦਾ ਕੁੜੀਆਂ ਨੂੰ ਦੇਖਣਾ ਚਾਹੁੰਦੇ ਆ।
ਅਸੀਂ ਪਿੰਡ ਦੀਆਂ ਸੱਥਾਂ ਦੇ ਵਿੱਚ ਜਾ ਰਹੇ ਹਾਂ, ਲੋਕਾਂ ਦੀ ਰਾਏ ਪੁੱਛ ਰਹੇ ਹਾਂ। ਅੱਜ ਇੱਕ ਪਿੰਡ ਸੀ ਮਾਨਖਾਨਾ, ਜਿੱਥੇ ਅਸੀਂ ਪਹੁੰਚੇ ਸੀ, ਲੋਕਾਂ ਨੇ ਆਪੋ ਆਪਣੀ ਰਾਏ ਦਿੱਤੀ। ਬਠਿੰਡਾ ਤੋਂ ਜਗਸੀਰ ਭੁੱਲਰ, ਚੜ੍ਹਦੀ ਕਲਾ ਟਾਈਮ ਟੀਵੀ।